ਆਪਾਂ ਗੱਲ ਕਰਦੇ ਹਾਂ ਬਾਈ ਜੀ, ਵੀ ਤੁਹਾਨੂੰ ਮੈਂ ਸਮਝਦਾ ਵੀ ਬਹੁਤ ਦੁੱਖ ਦਿੱਤਾ ਸਾਨੂੰ 2020 ਨੇ। ਬਹੁਤ ਵੱਡੇ ਵੱਡੇ ਫਨਕਾਰ ਸਾਡੇ ਚੋਂ ਇਹਦੇ ਵਿੱਚ ਛੁੱਟ ਗਏ ਤੇ ਬਹੁਤ ਵੱਡਾ ਜਿਹੜਾ ਧੱਕਾ ਹੈ ਸਾਡੀ ਮਨੁੱਖਤਾ ਨੂੰ, ਉਹ ਕਿਸਾਨ ਦੇ ਹੱਕ ਵਾਲੇ ਕਾਨੂੰਨਾਂ ਦਾ ਲੱਗਾ ਹੈ। ਸੋ ਇੱਕ ਦਿਨ ਬਕਾਇਆ ਰਹਿੰਦਾ ਹੈ। ਆਪਾਂ ਬੇਨਤੀ ਕਰਦੇ ਹਾਂ ਬਾਬੇ ਨਾਨਕ ਦੇ ਚਰਨਾਂ 'ਚ, ਸਤਿਗੁਰੂ ਮਹਾਰਾਜ ਦੇ, ਕਿ ਆਉਣ ਵਾਲਾ ਜਿਹੜਾ ਸਾਲ ਹੈ ਉਹ ਖੁਸ਼ੀਆਂ ਭਰਿਆ ਹੀ ਚੜ੍ਹਾਈਂ, ਉਹ ਸਮੁੱਚੀ ਮਨੁੱਖਤਾ ਨੂੰ ਇੱਕ ਮਾਲਾ 'ਚ ਪਰੋਣ ਦੀ ਗੱਲ ਚੱਲੇ। ਸੰਸਾਰ ਜਿਸ ਤਰ੍ਹਾਂ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਕਿਸਾਨ ਸੰਘਰਸ਼ ਦੇ ਨਾਂ ਤੇ ਦਿੱਲੀ ਦੇ ਵਿੱਚ ਅੱਜ ਇਕੱਠਾ ਹੋਇਆ ਪੂਰਾ ਮੁਲਕ, ਸੋ ਇਹ ਫਲਸਫਾ ਅੱਗੇ ਵਧੇ, ਗੁਰੂ ਨਾਨਕ ਦੀ ਕਿਰਪਾ ਹੋਵੇ। ਤੁਹਾਨੂੰ ਸਾਰਿਆਂ ਨੂੰ ਮੈਂ ਨਵੇਂ ਸਾਲ ਦੀ ਮੁਬਾਰਕਬਾਦ ਦੇ ਐਡਵਾਂਸ ਦੇ ਵਿੱਚ ਹੀ ਤੁਹਾਨੂੰ ਸਾਰਿਆਂ ਭੈਣ ਭਰਾਵਾਂ ਨੂੰ। ਭੈਣ ਜੀ ਅੱਗੇ ਹੋ ਜਾਓ। ਬਹੁਤ ਬਹੁਤ ਮੁਬਾਰਕਾਂ ਤੇ ਜੁਗ ਜੁਗ ਜਿਉ ਵਸਦੇ ਰਹੋ। ਇੱਕ ਮੈਂ ਗੱਲ ਕਰਦਾ ਸੀਗਾ, ਬਾਈ ਜੀ ਹੁਣੀ ਸ਼ੇਰ ਦੀ ਗੱਲ ਕਰਦੇ ਸੀ।
ਬੂਟਾ ਸਿੰਘ ਰਾਮਗੜ੍ਹ ਵਾਲੇ।
ਬੂਟਾ ਸਿੰਘ ਰਾਮਗੜ੍ਹ ਜੀ। ਕਹਿੰਦਾ, ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਜੰਮਦਾ ਜੱਗ ਤੇ ਨੰਗ ਆਉਂਦਾ।
ਵਾਹ ਜੀ ਵਾਹ।
ਤੁਹਾਨੂੰ ਜ਼ਿਆਦਾ ਵਿਸਥਾਰ ਨਾਲ ਸਮਝਾਉਣ ਦੀ ਲੋੜ ਨਹੀਂ, ਤੁਸੀਂ ਸੂਝਵਾਨ ਹੋ।
ਬਿਲਕੁਲ, ਬਿਲਕੁਲ। ਇਹ ਜੋ ਸ਼ੇਰ ਸੁਣਾ ਰਹੇ ਨੇ ਜੀ ਸਾਡੇ ਹਾਕਮ ਭਾਗ ਜੀ,
ਹਾਕਮ ਬਖਤੜੀ ਵਾਲਾ।
ਹਾਕਮ ਬਖਤੜੀ ਵਾਲਾ, ਪੰਜਾਬ ਦੇ ਕੀ ਵਰਲਡ ਦੇ ਫੇਮਸ ਸਿੰਗਰ, ਤੇ ਸਾਡੇ ਇਕਾਈ ਵਿੱਚ ਅੱਜ ਪਹੁੰਚੇ ਨੇ।
ਬਹੁਤ ਬਹੁਤ ਸ਼ੁਕਰੀਆ।
ਇਹਨਾਂ ਦਾ ਬਹੁਤ ਬਹੁਤ ਇਕਾਈ ਵੱਲੋਂ ਧੰਨਵਾਦ। ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ ਨਾਲ, ਮੇਰਾ ਵੀਰ ਦਾਰਾ ਘਵੱਦੀ, ਜਗਪਾਲ ਸ਼ੇਰ ਹੈ ਜੀ, ਸੋਹੀਆਂ ਸਾਹਿਬ ਤੇ ਮੇਰਾ ਵੀਰ ਮਲਕੀਤ ਮੰਗਾ ਜੀ ਤੇ ਉਧਰ ਮੇਰਾ ਵੀਰ ਡਾਲਰ ਰੋਈ ਜੀ, ਜਿੰਨੀ ਵੀ ਸਾਰੀ ਇਕਾਈ, ਇੱਧਰ ਮੇਰਾ ਵੀਰ ਲੱਖਾ ਡੇਹਲੋਂ ਵਾਲਾ ਤੇ ਬਾਈ ਡਾਂਗੋ ਜੀ, ਜਿੰਨੇ ਵੀ ਸਾਰੇ ਇਸ ਕਮੇਟੀ ਵਿੱਚ ਸਾਡੇ ਪਹੁੰਚੇ ਨੇ, ਨਵੇਂ ਸਾਲ ਦੀਆਂ ਸਾਡੇ ਸਾਰਿਆਂ ਵੱਲੋਂ ਹਾਕਮ ਭਾਜੀ ਤੁਹਾਨੂੰ, ਤੁਹਾਡੀ ਟੀਮ ਨੂੰ ਕੋਟਨ ਕੋਟਨ ਧੰਨਵਾਦ। ਬਸ ਮਾਲਕ ਤੁਹਾਡੇ ਤੇ ਇੰਨੀ ਕੁ ਕਿਰਪਾ ਰੱਖੇ ਵੀ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਐਦਾਂ ਹੀ ਅਸੀਂ ਤੁਹਾਡੇ ਮਗਰ ਚੱਲਦੇ ਰਹੀਏ ਤੇ ਸਾਰੀਆਂ ਕਮੇਟੀਆਂ ਐਦਾਂ ਵੱਧ ਕੇ ਚੱਲਣ।
ਮੇਰੇ ਵੱਲੋਂ ਵੀ ਬਸ ਇਹੋ ਦੁਆ ਹੈ ਹਾਕਮ ਦੀ ਕਿ ਹਰ ਚਿਹਰਾ ਖੁਸ਼ਹਾਲ ਰਹੇ।
ਵਾਹ ਜੀ।
ਬਸ ਇਹੋ ਦੁਆ ਹੈ ਹਾਕਮ ਦੀ ਕਿ ਹਰ ਚਿਹਰਾ ਖੁਸ਼ਹਾਲ ਰਹੇ। ਰੱਬ ਕਰਕੇ ਤੁਹਾਡਾ ਸਾਰਿਆਂ ਦਾ ਇਹ ਭਾਗਾਂ ਭਰਿਆ ਸਾਲ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਹਾਂਜੀ। ਜਦ ਬੰਦਾ ਬੰਦੇ ਨੂੰ ਮਿਲਣ ਲੱਗਾ।
ਵਾਹ ਜੀ।
ਜਦ ਬੰਦਾ ਬੰਦੇ ਨੂੰ ਮਿਲਣ ਲੱਗਾ, ਬੰਦਾ ਪੁੱਛਦਾ ਘਰ ਬਾਰ ਕਿਤਨਾ, ਕਿਤਨੀ ਭੋਏ ਭਾਂਡੇ, ਕਿਤਨੀ ਜਾਇਦਾਦ, ਕੇ ਲੈਣ ਦੇਣ ਦਾ ਕੁੱਲ ਵਿਹਾਰ ਕਿਤਨਾ, ਕੌਣ ਮੁਰਸ਼ਿਦ ਤੇ ਕੌਣ ਮਲਾਹ ਤੇਰਾ, ਮਾਂ ਬਾਪ ਨਾਲ ਸਤਿਕਾਰ ਕਿਤਨਾ, ਪਰ ਵਿਛੜਨ ਵੇਲੇ ਬੰਦਾ ਬੰਦੇ ਨੂੰ ਇਹ ਨਹੀਂ ਪੁੱਛਦਾ ਤੇਰਾ ਰੱਬ ਦੇ ਨਾਲ ਪਿਆਰ ਕਿਤਨਾ।
ਹਾਂਜੀ। ਵਾਹ ਜੀ ਵਾਹ, ਵਾਹ।
ਮੈਂ ਵੀ ਹਾਕਮ ਜੀ ਦੀ ਗੱਲ ਨੂੰ ਅੱਗੇ ਵਧਾਉਣਾ ਵੀ ਜਿਹੜੀ ਇਹਨਾਂ ਨੇ ਕਿਹਾ ਕਿ ਸਿਵਿਆਂ ਤੱਕ ਆਪਣਾ ਸਫ਼ਰ ਹੁੰਦਾ ਐਂਡ। ਕਹਿੰਦਾ ਵੀ ਚੰਨ ਤਾਰਿਆਂ ਤੋਂ ਵੱਧ ਨਾ ਅਮੀਰ ਕੋਈ ਹੋਣਾ।
ਵਾਹ ਜੀ।
ਚੰਨ ਤਾਰਿਆਂ ਤੋਂ ਵੱਧ ਨਾ ਅਮੀਰ ਕੋਈ ਹੋਣਾ, ਨਹੀਂ ਧਰਤੀ ਤੇ ਜਿੱਡਾ ਹੋਣਾ ਜੇਰਾ ਕਿਸੇ ਦਾ।
ਵਾਹ ਜੀ।
ਬਿਰਖਾਂ ਜਿਹਾ ਨਾ ਕੋਈ ਕਰ ਸਕਦਾ ਸ਼ਿੰਗਾਰ।
ਹਾਂਜੀ।
ਬਿਰਖਾਂ ਜਿਹਾ ਨਾ ਕੋਈ ਕਰ ਸਕਦਾ ਸ਼ਿੰਗਾਰ, ਨਹੀਂ ਪੰਛੀਆਂ ਦੇ ਵਿਹੜੇ ਜਿੰਨਾ ਖੁੱਲ੍ਹਾ ਹੋਣਾ ਵਿਹੜਾ ਕਿਸੇ ਦਾ।
ਵਾਹ ਜੀ ਵਾਹ।
ਬਸ ਇੰਨਾ ਹੀ ਸ਼ੇਰ ਹੈ ਜੀ।
ਵਾਹ ਜੀ ਵਾਹ।
ਬਸ, ਖੂਬ, ਖੂਬ। ਬਹੁਤ ਵਧੀਆ। ਉਹ ਗੱਲ ਵਿਚਾਲੇ ਰਹਿ ਗਈ। ਮੈਂ ਬਾਈ ਜੀ ਉਹ ਸ਼ੇਰ ਕਹਿਣ ਲੱਗਾ ਸੀ।
ਹਾਂਜੀ।
ਕਿ ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਜੰਮਦਾ ਜੱਗ ਤੇ ਨੰਗ ਆਉਂਦਾ।
ਵਾਹ ਜੀ।
ਕੁਐਸਚਨ ਹੈ, ਪਰ ਕਿਸੇ ਖੁਸ਼ੀ ਦੀ ਉਹਨੂੰ ਨਹੀਂ ਘਾਟ ਰਹਿੰਦੀ, ਜਿਹੜਾ ਬਾਹਰ ਜਹਾਨ ਚੋਂ ਲੰਘ ਆਉਂਦਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ।
ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਜੰਮਦਾ ਜੱਗ ਤੇ ਨੰਗ ਆਉਂਦਾ ਹੈ। ਪਰ ਕਿਸੇ ਖੁਸ਼ੀ ਦੀ ਉਹਨੂੰ ਨਹੀਂ ਘਾਟ ਰਹਿੰਦੀ, ਜਿਹੜਾ ਬਾਹਰ ਜਹਾਨ ਚੋਂ ਲੰਘ ਆਉਂਦਾ ਹੈ। ਪਿਸ ਕੇ, ਸੁੱਕ ਕੇ, ਖਤਮ ਵਜੂਦ ਕਰਕੇ ਕਿਤੇ ਫੇਰ ਜਾਂ ਮਹਿੰਦੀ ਦਾ ਰੰਗ ਆਉਂਦਾ ਹੈ। ਤੇ ਬਖਤੜੀ ਵਾਲਿਆ, ਫਲਸਫਾ ਜ਼ਿੰਦਗੀ ਦਾ ਜਦੋਂ ਲੰਘਦੇ ਜਿਉਣ ਦਾ ਢੰਗ ਆਉਂਦਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ।
ਮੇਰੇ ਕਹਿਣ ਤੋਂ ਭਾਵ ਹੈ, ਆਪਾਂ ਜਾਗਦੀਆਂ ਜ਼ਮੀਰਾਂ ਨਾਲ ਤੇ ਜਾਗਦੀਆਂ ਸੋਚਾਂ ਨਾਲ ਇਹ ਦੁਨੀਆ ਦਾ ਰਾਹ ਰੁਸ਼ਨਾਉਣਾ ਹੈ। ਆਉਣ ਵਾਲੀਆਂ ਸਦੀਆਂ ਤੱਕ ਸਾਡੇ ਕੰਮਾਂ ਨੂੰ, ਸਾਡੀਆਂ ਸ਼ਖਸੀਅਤਾਂ ਨੂੰ ਤੇ ਸਾਡੀਆਂ ਗੱਲਾਂ ਨੂੰ ਯਾਦ ਰੱਖਿਆ ਜਾਵੇ। ਇਹੀ ਸਾਡਾ ਪਰਪਸ ਹੈ ਔਰ ਇਹੀ ਸਾਡਾ ਸੋਚ ਹੈ ਤੇ ਇਹੀ ਸਾਡੀ ਕੋਸ਼ਿਸ਼ ਹੈ। ਸੋ ਜ਼ਿੰਦਾਬਾਦ, ਲੋਕ ਗਾਇਕ ਕਲਾ ਮੰਚ ਜ਼ਿੰਦਾਬਾਦ।
ਜ਼ਿੰਦਾਬਾਦ।
ਹਾਂਜੀ, ਜਿੰਨੇ ਵੀ ਇਸ ਵੀਡੀਓ ਨੂੰ ਦੇਖਦੇ ਹੋ, ਸਾਰੇ ਦੁਆਵਾਂ ਕਰੋ ਕਿ ਹਾਕਮ ਭਗਤ ਜੀ ਬਸ ਜਿਵੇਂ ਕਹਿੰਦਾ ਦੋਹਤੇ ਪੜਦੋਹਤੇ ਦੋਹਤੀਆਂ ਤੱਕ ਇਹ ਸੇਵਾ ਕਰਦੇ ਰਹਿਣ, ਸਾਡੇ ਬੱਚਿਆਂ ਤੱਕ ਵੀ ਅਸੀਂ ਵਿਆਹ ਕਰੀਏ ਤੇ ਹਾਕਮ ਭਾਈ ਜੀ ਨੂੰ ਲਵਾਈਏ ਵੀ ਇਹ ਕੌਮ ਦੀ ਸੇਵਾ ਕਰਦੇ ਨੇ, ਸਮਾਜ ਦੀ ਜਿਹੜੀ ਇੱਕ ਕਲਾਕਾਰੀ ਨੂੰ ਇੱਕ ਉੱਪਰ ਸਿਖਰ ਤੇ ਪਹੁੰਚਾ ਰਹੇ ਨੇ।
ਤੁਹਾਨੂੰ ਵੀ, ਸਮੁੱਚੇ ਸੰਸਾਰ 'ਚ ਵਸਦੇ ਸਾਰੇ ਪੰਜਾਬੀ ਮਾਂ ਬੋਲੀ ਦੇ ਧੀਆਂ ਪੁੱਤਾਂ ਨੂੰ, ਉਹਦੇ ਸਰੋਤਿਆਂ ਨੂੰ, ਉਹਨੂੰ ਸੁਣਨ, ਸਮਝਣ, ਲਿਖਣ, ਬੋਲਣ ਤੇ ਉਹਨੂੰ ਪਿਆਰ ਕਰਨ ਵਾਲੇ ਹੋਰ ਵੀ ਜਿਹੜੇ ਇਸ ਬੋਲੀ ਨੂੰ ਨਹੀਂ ਵੀ ਸਮਝਦੇ ਸੁਣਦੇ, ਪਰ ਸਾਡੀ ਤਾਲ ਤੇ ਸਾਡੇ ਗੀਤਾਂ ਤੇ ਨੱਚਦੇ ਆ। ਤੁਹਾਡੀ ਸੁੱਖ ਮੰਗਦੇ ਹਾਂ ਜੀ, ਨਵਾਂ ਸਾਲ ਤੁਹਾਨੂੰ ਮੁਬਾਰਕ ਹੋਵੇ। 2021 ਚ ਪ੍ਰਵੇਸ਼ ਕਰਨੇ, ਆਓ ਸਾਰੇ ਇੱਕ ਨਵਾਂ ਸੰਸਾਰ ਸਿਰਜੀਏ। ਜਿੰਦਾਬਾਦ।
ਜਿੰਦਾਬਾਦ। ਤੇ ਇਹ ਭਾਜੀ, ਤੁਹਾਡੇ ਮੂਹਰੇ ਇੱਕ ਰਿਕੁਐਸਟ ਆ ਵੀ ਨਵੇਂ ਸਾਲ ਦਾ ਕੋਈ ਦੋ ਕੁ ਆਪਣੇ ਚਾਹੇ ਪੁਰਾਣੀ ਯਾਦਗਾਰੀ ਦਾ ਗੀਤ, ਕਿਉਂਕਿ ਜਿਹੜਾ ਲੋਕਾਂ ਦੇ ਦਿਲਾਂ ਵਿੱਚ ਵਸਿਆ, ਉਹਦੇ ਦੋ ਕੁ ਬੋਲ।
ਨਹੀਂ, ਆਪਾਂ ਗੱਲ ਕਰ ਰਹੇ ਸੀ, ਮੈਂ ਪਿੱਛੇ ਬੋਲ ਕੇ ਹਟਿਆ, ਹਾਂਜੀ, ਵੀ ਇਹ ਜਿਹੜਾ ਜੀਵਨ ਹੈ, ਹਾਂਜੀ, ਇਹ ਗੀਤਾਂ ਨਾਲ ਨਹੀਂ, ਗੀਤ ਅਸੀਂ ਲੋਕਾਂ ਲਈ ਹੈ, ਕਲਾਕਾਰ ਅਸੀਂ ਲੋਕਾਂ ਲਈ ਹੈ, ਆਪਣੇ ਭੈਣਾਂ ਭਰਾਵਾਂ ਲਈ ਅਸੀਂ ਭੈਣ ਭਰਾ ਹੀ ਹਾਂ। ਹਾਂਜੀ। ਚਾਹੇ ਜਿਵੇਂ ਘੁੰਗਰਾਣਾ ਸਾਹਿਬ ਨੇ, ਮੇਰੇ ਵੱਡੇ ਭਰਾ ਹੈ, ਵੈਦ ਜੀ ਹੋਣੀ ਨੇ, ਭਾਵੇਂ ਘੱਟ ਮਿਲੇ ਹੈ। ਸਾਨੂੰ ਇਸ ਗੱਲ ਦੀ ਪਰੋਂ ਦਾ ਪਤਾ ਹੋਣਾ ਚਾਹੀਦਾ ਵੀ ਸਾਡਾ ਵੱਡਾ ਕੌਣ ਹੈ, ਸਾਡਾ ਛੋਟਾ ਕੌਣ ਹੈ। ਵਾਹ ਜੀ। ਅਸੀਂ ਪਿਆਰ ਕਿਹਨੂੰ ਕਰਨਾ ਹੈ, ਅਸੀਂ ਇੱਜ਼ਤ ਕਿਹਦੀ ਕਰਨੀ ਹੈ।
ਵਾਹ ਜੀ।
ਤੇ ਅਪਮਾਨ ਵਾਲੀ ਗੱਲ ਆਪਣੀ ਡਿਕਸ਼ਨਰੀ ਚੋਂ ਕੱਢ ਦਿਓ, ਅਸੀਂ ਕਿਸੇ ਦਾ ਵੀ ਦੁਨੀਆ 'ਚ ਅਪਮਾਨ ਨਹੀਂ ਕਰਨਾ।
ਹਾਂਜੀ।
ਨਵੇਂ ਵਰ੍ਹੇ 'ਚ ਸਾਡੀ ਇਹੀ ਕੋਸ਼ਿਸ਼ ਰਹੂਗੀ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਔਰ ਖਾਸ ਕਰਕੇ ਦਾਰਾ ਘਵੱਦੀ ਜੀ ਦਾ, ਸਮੁੱਚੀ ਡੇਹਲੋਂ ਇਕਾਈ ਦਾ ਧੰਨਵਾਦ ਕਰਦਾ ਤੇ ਤੁਹਾਤੋਂ ਇਹੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਭ ਤੋਂ ਮੋਹਰੀ ਹੋ ਕੇ ਨਿਕਲੋਗੇ ਸਾਡੇ ਵਿੱਚੋਂ। ਤੇ ਤੁਸੀਂ ਬਹੁਤ ਬਹੁਤ, ਮੈਂ ਤੁਹਾਨੂੰ ਕੀ ਕਹਾਂ ਯਾਰ, I love you.
ਵਾਹ ਜੀ ਵਾਹ।
I love you too ਜੀ।
ਸ਼ੇਰੇ ਵੀਰ, ਦੋ ਕੁ ਲਫ਼ਜ਼ ਭਾਜੀ ਵਾਸਤੇ, ਹਾਕਮ ਭਾਜੀ ਵਾਸਤੇ। ਉਹਦੇ ਬਾਅਦ ਚ ਮੇਰਾ ਵੀਰ ਸਰਾਜ ਬਾਈ, ਜਿਨ੍ਹਾਂ ਨੇ ਇੱਕ ਨਹੀਂ ਅਨੇਕਾਂ ਸਿੰਗਰਾਂ ਦੇ ਨਾਲ ਆਪਦੀ ਕਲਾ ਦੇ ਮੰਜ਼ਿਲ ਤੇ, ਯਾਨੀ ਕਿ ਮੰਨ ਲਓ ਵੀ ਉਹ ਹੱਥ ਦਿਖਾਏ ਨੇ।
ਸਾਰਿਆਂ ਨੂੰ। ਇਹ ਸਾਡੇ ਬੜੇ ਹੀ ਸਤਿਕਾਰਯੋਗ ਇੰਟਰਨੈਸ਼ਨਲ ਲੋਕ ਕਲਾ ਮੰਚ ਐਚ ਦੇ ਕੌਮੀ ਪ੍ਰਧਾਨ ਸਾਹਿਬ ਜਨਾਬ ਹਾਕਮ ਬਖਤੜੀਵਾਲਾ ਜੀ, ਸਾਡੇ ਬੜੇ ਹੀ ਸੀਨੀਅਰ, ਜਿਨ੍ਹਾਂ ਦੇ ਅੱਗੇ ਬੋਲਣਾ ਤਾਂ ਕੀ, ਸਾਨੂੰ ਖੜ੍ਹਨਾ ਵੀ ਅਸੀਂ ਜਾਇਜ਼ ਨਹੀਂ ਸਮਝਦੇ, ਕਿਉਂਕਿ ਐਡੀ ਮਹਾਨ ਹਸਤੀ ਦੇ ਬਰਾਬਰ ਖੜ੍ਹ ਕੇ ਬੋਲਣਾ ਬਹੁਤ ਵੱਡੀ, ਉਸ ਪਰਮਾਤਮਾ ਦਾ, ਉਸ ਖੁਦਾ ਦਾ ਮੈਂ ਆਪਣੇ ਆਪ ਸਿਰ ਦੇ ਉੱਪਰ ਬਹੁਤ ਵੱਡਾ ਹੱਥ ਸਮਝਦਾ ਕਿ ਸਾਨੂੰ ਇੰਨੀ ਕੁ ਗਲੇ ਦੇ ਵਿੱਚ ਮਾਂ ਨੇ ਸਰਸਵਤੀ ਨੇ ਵਸਾ ਕੀਤਾ ਹੋਇਆ ਕਿ ਅਸੀਂ ਕੁਝ ਬੋਲ ਸਕੀਏ। ਮੈਂ ਜ਼ਿਆਦਾ ਨਾ ਬੋਲਾਂ ਤਾਂ ਮੈਂ ਇੰਨਾ ਹੀ ਸ਼ੁਕਰਗੁਜ਼ਾਰ ਕਰਦਾ ਕਿ ਇਹ ਸਾਡੇ ਕੋਲ ਆਏ ਤੇ ਸਾਨੂੰ ਆਪਣਾ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ, ਅਸੀਂ ਜਿੰਨੀਆਂ ਵੀ ਮੀਟਿੰਗਾਂ ਕਰੀਆਂ ਇਸ ਡੇਹਲੋਂ ਇਕਾਈ ਦੇ ਵਿੱਚ, ਇਹਨਾਂ ਨੇ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਇੱਥੇ ਜ਼ਰੂਰ ਪਹੁੰਚਦੇ ਨੇ। ਇਹਨਾਂ ਦੇ ਨਾਲ ਪਹੁੰਚੇ ਸਾਡੇ ਵੀਰ ਨਪਿੰਦਰ ਸਿੰਘ ਜੀ ਔਰ ਮੇਰਾ ਵੀਰ ਮਲਕੀਤ ਮੰਗਾ ਜੀ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਔਰ ਸਾਰੀ ਡੇਹਲੋਂ ਇਕਾਈ ਦਾ ਸਾਰੇ ਜਿੰਨੇ ਸਮੂਹ ਮੈਂਬਰਸ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਕਰਦਾ ਜੀ। ਬਹੁਤ ਬਹੁਤ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਜਿਨ੍ਹਾਂ ਕਦਮਾਂ ਨਾਲ ਚੱਲ ਕੇ ਤੁਸੀਂ ਇਸ ਮੁਕੱਦਸ ਜਗ੍ਹਾ ਤੱਕ ਪਹੁੰਚੇ ਹੋ। ਆਪ ਸਭ ਨੂੰ ਜੀ ਆਇਆਂ, ਮੋਸਟ welcome. ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ। ਮੇਰਾ ਵੀਰ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਿਉਂਕਿ ਉਦਣ ਵੀ ਰਹਿ ਗਈ ਸੀਗੀ।
ਕਹੋ, ਕਹੋ ਜੀ।
ਕਿਉਂਕਿ ਸਭ ਤੋਂ ਵੱਡੀ ਇਹ ਗੱਲ ਆ ਤੁਹਾਡੇ ਦੇ ਵਿੱਚ, ਕਿਉਂਕਿ ਜੋ ਮੈਨੂੰ 35 ਸਾਲ ਹੋ ਗਏ ਤੁਹਾਨੂੰ ਦੇਖਦਿਆਂ ਨੂੰ।
ਵਾਹ ਜੀ ਵਾਹ।
ਕਿਉਂਕਿ ਤੁਸੀਂ ਉਹ ਲੋਕਾਂ ਨੂੰ ਸਹਾਰਾ ਦਿੱਤਾ ਜਿਹੜੇ ਕਿ ਮੂਧੇ ਮੂੰਹ ਡਿੱਗੇ ਹੋਏ ਸੀ, ਬਿਲਕੁਲ ਹੀ ਦਿਲੋਂ।
ਮਿਹਰਬਾਨੀ। ਮਿਹਰਬਾਨੀ।
ਕਿਉਂਕਿ ਬਹੁਤ ਇਹ ਤੁਹਾਡੀ ਬਹੁਤ ਵੱਡੀ ਦੇਣ ਆ, ਇਹ ਜਿਹੜਾ ਤੁਹਾਡਾ ਸਾਰੇ ਇਹ ਸਾਡੇ ਪੂਰੀ ਇਹ ਮੰਚ ਆ ਸਾਡਾ, ਉਹਨਾਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਆ, ਤੇ ਬਹੁਤ ਵੱਡੀ ਗੱਲ ਹੈ।
ਇਹ ਮੇਰੇ ਵੱਡੇ ਭਾਗ ਹੈ।
ਜੀ, ਬਹੁਤ, ਕਿਉਂਕਿ ਇਹੋ ਜਿਹੇ ਇਨਸਾਨ ਨਾਲ ਅਸੀਂ ਦੁਆ ਕਰਦੇ ਹਾਂ, ਉਸ ਮਾਲਕ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਮਾਲਕ ਸਾਰਿਆਂ ਨੂੰ, ਤੁਹਾਨੂੰ ਖਾਸ ਕਰਕੇ ਸਦਾ ਖੁਸ਼ ਰੱਖੇ। ਇਹ ਦਿਲੋਂ ਦੁਆ ਸਾਡੀ, ਕਿਉਂਕਿ ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਇਹ ਸਾਰਿਆਂ ਦਾ